Sarbjit sangrurvi ਦੀ ਰਚਨਾ। ਯਾਦ ਤੇਰੀ ਵਿੱਚ ਸੜ੍ਹ ਸੜ੍ਹ ਕੇ, ਯਾਦ ਤੇਰੀ ਵਿੱਚ ਸੜ੍ਹ ਸੜ੍ਹ ਕੇ, ਹੋ ਗਿਆ ਕੋਈ ਕੋਲਾ ਏ, ਹੋ ਗਿਆ ਕੋਈ ਕੋਲਾ ਏ। ਸਮਝ ਨਹੀਂ ਆਉਂਦੀ ਮੈਨੂੰ ਤੇਰੀ, ਸਮਝ ਨਹੀਂ ਆਉਂਦੀ ਮੈਨੂੰ ਤੇਰੀ, ਕਿਉਂ ਪਾਉਂਦੀ ਰਹਿੰਦੀ ਰੌਲਾ ਏ, ਕਿਉਂ ਪਾਉਂਦੀ ਰਹਿੰਦੀ ਰੌਲਾ ਏ। ਜਿੰਦ ਜਾਨ ਮਾਨ ਸਨਮਾਨ ਸਭ ਕੁਝ ਲੇਖੇ ਤੇਰੇ ਲਾ ਦਿੰਦਾ, ਸਭ ਕੁਝ ਲੇਖੇ ਤੇਰੇ ਲਾ ਦਿੰਦਾ। ਉਸ ਭੋਲੇ ਬੋਲੇ ਦਾ ਤੂੰ ਪੁੱਲ ਮੁੱਲ ਨਾ ਪਾਇਆ ਤੋਲਾ ਏ।